ਲਓ ਜੀ ਭੈਣੋ ਤੇ ਵੀਰੋ, ਅੱਜ ਦੀ ਵੀਡੀਓ 'ਚ ਭਰਥੂ ਪਾ ਦਿਆਂਗੇ। ਉਹ ਰੱਖੜੀ ਦਾ ਤਿਉਹਾਰ ਸ਼ੁਰੂ ਆ ਗਿਆ, ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ। ਹੁਣ ਤੁਸੀਂ ਜਾਣਾ ਬਾਜ਼ਾਰਾਂ ਦੇ ਵਿੱਚ, ਬਾਜ਼ਾਰਾਂ 'ਚ ਜਦੋਂ ਜਾਣਾ ਤੁਸੀਂ, ਦੁਕਾਨਦਾਰ ਨੇ ਕਰਨੀਆਂ ਤੁਹਾਡੀਆਂ ਲੁੱਟਾਂ। ਓਏ ਅੱਜ ਤੋਂ ਬਾਅਦ ਤੁਹਾਡੀਆਂ ਲੁੱਟਾਂ ਅਸੀਂ ਹੋਣ ਨਹੀਂ ਦੇਣੀਆਂ, ਕਿਉਂਕਿ ਅਸੀਂ ਆ ਗਏ ਆ, ਆ ਗਏ ਆ ਮੈਦਾਨ ਦੇ ਵਿੱਚ। ਹੁਣ ਤੁਹਾਡੇ ਹੋਣੇ ਆ ਫਾਇਦੇ, ਥੋੜੇ ਪੈਸਿਆਂ ਦੇ ਵਿੱਚ ਵਧੀਆ ਕੱਪੜਾ ਦਵਾਂਗੇ। ਜਿਹੜੇ ਬਾਜ਼ਾਰ ਦੇ ਵਿੱਚ ਪੰਦਰਾਂ ਪੰਦਰਾਂ ਸੌ ਰੁਪਏ ਦੇ ਸੂਟ, ਉਹ ਬਰੋਕਰ ਦੇ ਸੂਟ ਕਹਿ ਕਹਿ ਕੇ, ਸੋਨਾ ਚਾਂਦੀ ਕਹਿ ਕਹਿ ਕੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦਾ ਸੂਟ ਵਿਕਦਾ, ਸਾਡੇ ਕੋਲ ਆ ਜਾਓ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਸਿਰਫ ਪੰਜ ਪੰਜ ਸੌ ਰੁਪਏ ਦੇ ਵਿੱਚ ਕਰਤੇ ਆ। ਅਠਾਰਾਂ ਅਠਾਰਾਂ ਸੌ ਦੇ ਸੂਟ ਲਏ ਆ ਤੁਸੀਂ, ਉਹ ਦੋ ਦੋ ਹਜ਼ਾਰ ਰੁਪਏ ਦੇ ਸੂਟ ਲਏ ਆ ਤੁਸੀਂ, ਸਾਡੇ ਕੋਲ ਆ ਜਾਓ, ਦੋ ਦੋ ਹਜ਼ਾਰ ਵਾਲੇ ਛੇ ਸੌ ਪੰਜਾਹ ਰੁਪਏ ਦਾ ਸੂਟ।
ਆ ਆ ਗਿਆ ਸੂਟ ਕਹਿੰਦੇ ਕਰਵਾ ਚੌਥ ਵਾਲਾ। ਇਹ ਸੂਟ ਚਾਰ ਹਜ਼ਾਰ ਤੋਂ ਘੱਟ ਨਹੀਂ, ਚੱਕੋ ਬਾਰਾਂ ਸੌ ਪਚੱਤਰ ਰੁਪਏ ਦਾ।
ਬਾਰਾਂ ਸੌ ਪਝੱਤਰ ਰੁਪਏ ਦੇ ਵਿੱਚ ਇੱਕ ਨਹੀਂ ਦੇਣਾ। ਆ ਵੀ ਦੇਖੋ, ਜਿਹੜੇ ਪੱਚੀ ਪੱਚੀ ਸੌ, ਅਠਾਈ ਅਠਾਈ ਸੌ ਵਾਲੇ ਸੂਟ ਆ, ਆ ਵੀ ਤੁਹਾਨੂੰ ਅਸੀਂ ਬਾਰਾਂ ਸੌ ਪਝੱਤਰ ਰੁਪਏ 'ਚ ਦੇ ਦੇਣਾ। ਸਾਡੇ ਕੋਲ ਆਉਣ ਦਾ ਫਾਇਦਾ ਇੱਕੋ ਹੀ ਆ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ, ਭਾਵੇਂ ਨਿਆਣਾ ਭੇਜੋ ਭਾਵੇਂ ਸਿਆਣਾ ਭੇਜੋ। ਉਹ ਲੈ ਜਾਓ ਪੰਦਰਾਂ ਸੌ ਰੁਪਏ 'ਚ ਚਾਰ ਹਜ਼ਾਰ ਵਾਲਾ ਸੂਟ ਆ ਵੀ। ਜਿਹੜੀ ਤੁਸੀਂ ਦਾਜ ਵੇਟ ਦਾ ਕੱਪੜਾ ਲੈਣਾ ਇਦਾਂ ਦੀ ਰੇਂਜ ਤੇ, ਮੈਂ ਤੁਹਾਨੂੰ ਚੈਲੰਜ ਕਰਦਾ, ਜਿਹੜਾ ਪੰਜਾਹ ਹਜ਼ਾਰ ਦਾ ਦਾਜ ਵੇਟ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਲੈਣਾ ਹਨਾ, ਉਹ ਅਸੀਂ ਵੀਹ ਹਜ਼ਾਰ 'ਚ ਦੇਵਾਂਗੇ, ਵੀਹ ਹਜ਼ਾਰ 'ਚ। ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਬਾਰਾਂ ਹਜ਼ਾਰ ਰੁਪਏ ਦਾ, ਸਿਰਫ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ, ਸਿਲਾਈ ਦੇ ਰੇਟ ਤੋਂ ਵੀ ਘੱਟ ਦੇ ਰਹੇ ਆ। ਆਹ ਥ੍ਰੀ ਪੀਸ ਕੋਟ ਪੈਂਟ ਜਿਹੜਾ ਪੰਦਰਾਂ ਸਤਾਰਾਂ ਹਜ਼ਾਰ ਦਾ, ਸਾਡੇ ਕੋਲੋਂ ਸਿਰਫ ਸੈਂਤੀ ਸੌ ਸੱਠ 'ਚ ਲੈ ਜਾਓ, ਸਿਲਾਈ ਕਰਕੇ ਦੇਵਾਂਗੇ। ਇੰਨੇ ਦੀ ਸਿਲਾਈ ਵੀ ਨਹੀਂ ਕਰਨੀ। ਅੱਠ ਹਜ਼ਾਰ ਦਸ ਹਜ਼ਾਰ ਰੁਪਇਆ ਇਕੱਲਾ ਕਿਰਾਇਆ ਚੱਲਦਾ ਬਾਜ਼ਾਰ 'ਚ, ਖਰੀਦਣ ਜਾਂਦੇ ਹੋ ਤਾਂ ਵੀਹ ਹਜ਼ਾਰ ਰੁਪਏ ਤੋਂ ਘੱਟ ਕੋਈ ਸ਼ੇਰਵਾਨੀ ਦਿੰਦਾ। ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ ਤੋਂ ਸ਼ੇਰਵਾਨੀ ਸਿਲਾਈ ਕਰਕੇ ਤਿਆਰ ਦਿੰਨੇ ਆ। ਜਿਹੜੇ ਤਿੰਨ ਤਿੰਨ ਹਜ਼ਾਰ ਰੁਪਏ ਦੇ ਕੁੜਤੇ ਪਜਾਮੇ ਸਟਿਚ ਕਰਾ ਕੇ ਤੁਸੀਂ ਤਿਆਰ ਕਰਾਉਂਦੇ ਹੋ, ਅਸੀਂ ਤੇਰਾਂ ਸੌ ਰੁਪਏ 'ਚ ਕੁੜਤੇ ਪਜਾਮੇ ਦਿੰਨੇ ਆ ਸਿਲਾਈ ਕਰਕੇ। ਮਾਡਲਾਂ ਖੜੀਆਂ ਕਰਤੀਆਂ ਦਿੱਲੀ ਬੰਬੇ ਵਾਲੀਆਂ ਮਾਡਲਾਂ। ਆਹ ਦੇਖੋ ਸੋਹਣੇ ਸੋਹਣੇ ਇੰਗਲਿਸ਼ ਡਰੈਸਾਂ, ਆਹ ਦੇਖੋ ਤਾਂ ਤੋਬਾ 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 ਹੋਈ ਪਈ ਆ। ਆਹ ਦੇਖੋ ਤਾਂ ਚਮ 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 ਕਰਦੇ ਗਾਊਨ ਦੇਖ ਲਓ, ਆਹ ਦੇਖੋ ਡਰੈਸਾਂ ਦੇਖ ਲਓ।
ਹਾਏ
ਓਏ ਪੰਜ ਪੰਜ ਹਜ਼ਾਰ ਦਸ ਦਸ ਹਜ਼ਾਰ ਨਹੀਂ, ਸਤਾਰਾਂ ਅਠਾਰਾਂ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀਆਂ। ਕੋਈ ਪੰਜ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਲੈ ਜਾਓ ਦੋ ਹਜ਼ਾਰ ਰੁਪਏ ਦਾ ਸੂਟ।
ਕਹਿੰਦੇ ਪਤਾ ਕਹਿੰਦੇ ਰੈੱਡ ਕਲਰ ਦੇ ਵਿੱਚ ਜਿੰਨੀ ਵੈਰਾਈਟੀ ਆ, ਦੁਪੱਟੇ ਤੇ ਹੈਂਡ ਵਰਕ ਚੈੱਕ ਕਰ ਲਓ, ਜ਼ੀਰੋ ਟਾਂਕੇ ਦਾ ਕੰਮ ਹੋਇਆ ਤੇ ਸੂਟ ਚੈੱਕ ਕਰ ਲਓ, ਪੂਰਾ ਮੜਿਆ ਪਿਆ।
ਲਓ ਜੀ ਭੈਣੋ ਤੇ ਵੀਰੋ, ਅੱਜ ਦੀ ਵੀਡੀਓ 'ਚ ਭਰਥੂ ਪਾ ਦਿਆਂਗੇ। ਉਹ ਰੱਖੜੀ ਦਾ ਤਿਉਹਾਰ ਸ਼ੁਰੂ ਆ ਗਿਆ, ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ। ਹੁਣ ਤੁਸੀਂ ਜਾਣਾ ਬਾਜ਼ਾਰਾਂ ਦੇ ਵਿੱਚ, ਬਾਜ਼ਾਰਾਂ 'ਚ ਜਦੋਂ ਜਾਣਾ ਤੁਸੀਂ, ਦੁਕਾਨਦਾਰ ਨੇ ਕਰਨੀਆਂ ਤੁਹਾਡੀਆਂ ਲੁੱਟਾਂ। ਓਏ ਅੱਜ ਤੋਂ ਬਾਅਦ ਤੁਹਾਡੀਆਂ ਲੁੱਟਾਂ ਅਸੀਂ ਹੋਣ ਨਹੀਂ ਦੇਣੀਆਂ, ਕਿਉਂਕਿ ਅਸੀਂ ਆ ਗਏ ਆ, ਆ ਗਏ ਆ ਮੈਦਾਨ ਦੇ ਵਿੱਚ। ਹੁਣ ਤੁਹਾਡੇ ਹੋਣੇ ਆ ਫਾਇਦੇ, ਥੋੜੇ ਪੈਸਿਆਂ ਦੇ ਵਿੱਚ ਵਧੀਆ ਕੱਪੜਾ ਦਵਾਂਗੇ। ਉਹ ਸੇਲਾਂ ਸੂਲਾਂ ਲਾ ਕੇ ਸੱਤਰ ਪਰਸੈਂਟ ਡਿਸਕਾਊਂਟ ਲਾ ਕੇ ਉਹ ਲੋਕੀ ਤੁਹਾਨੂੰ ਬੇਵਕੂਫ ਬਣਾ ਜਾਂਦੇ ਆ। Matu Shree Dastar Qadian ਤੇ ਆਓ, ਜਿੱਥੇ ਆ ਦੇਖੋ ਜਿਹੜੇ ਬਾਜ਼ਾਰ ਦੇ ਵਿੱਚ ਪੰਦਰਾਂ ਪੰਦਰਾਂ ਸੌ ਰੁਪਏ ਦੇ ਸੂਟ, ਉਹ ਬਰੋਕਰ ਦੇ ਸੂਟ ਕਹਿ ਕਹਿ ਕੇ, ਸੋਨਾ ਚਾਂਦੀ ਕਹਿ ਕਹਿ ਕੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦਾ ਸੂਟ ਵਿਕਦਾ, ਸਾਡੇ ਕੋਲ ਆ ਜਾਓ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਸਿਰਫ ਪੰਜ ਪੰਜ ਸੌ ਰੁਪਏ ਦੇ ਵਿੱਚ ਕਰਤੇ ਆ। ਉਹ ਜਿਹੜਾ ਰੱਖੜੀ ਦੇ ਤਿਉਹਾਰ ਤੇ ਤੁਸੀਂ ਬਾਜ਼ਾਰਾਂ 'ਚ ਆ ਕੇ ਵੀਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ, ਵੀਹ ਹਜ਼ਾਰ ਵਾਲਾ ਕੱਪੜਾ ਅੱਠ ਹਜ਼ਾਰ 'ਚ ਦੇ ਦਿਆਂਗੇ। ਜਿਹੜਾ ਤੁਸੀਂ ਦਾਜ ਵੇੜ ਦਾ ਕੱਪੜਾ ਲੈਣਾ, ਧੀ ਧਿਆਣੀ ਦੇ ਵਿਆਹ ਲਈ ਕੱਪੜਾ ਲੈਣਾ, ਉਹ ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈਣਾ, ਪੰਜਾਹ ਹਜ਼ਾਰ ਦਾ ਵੀਹ ਹਜ਼ਾਰ ਦਾ ਦਵਾਂਗੇ, ਗਾਰੰਟੀ ਆ। ਲੁੱਟ ਕਰਤੀ ਬੰਦ। ਸਰਦਾਰ ਜੀ ਫਾਇਦੇ ਕਰ ਦਿਓ, ਲੋਕਾਂ ਦਾ ਵਿਸ਼ਵਾਸ ਬਣ ਗਿਆ। ਕਹਿੰਦੇ ਮਾਝੇ ਦੀ ਧਰਤੀ ਦੇ Qadian 'ਚ Matu Shree Dastar ਨੇ ਪਟਾਕੇ ਪਾਤੇ ਆ। ਰੇਟ ਵੀ ਦੱਸੀ ਜਾਓ, ਕੱਪੜਾ ਵੀ ਦੱਸੀ ਜਾਓ ਤੇ ਵੈਰਾਈਟੀਆਂ ਦਿਖਾ ਦਿਓ।
ਦੇਖੋ ਜੀ, ਬਨਾਰਸੀ ਸੂਟ ਪਹਿਲਾਂ ਹੀ ਕਹਿਤਾ ਭਾਜੀ ਨੇ, ਬਾਜ਼ਾਰਾਂ 'ਚ ਪੰਦਰਾਂ ਸੌ ਦੋ ਹਜ਼ਾਰ ਮੂੰਹੋਂ ਮੰਗਿਆ ਰੇਟ ਲਾਉਂਦੇ ਆ, ਪਰ ਚੈਲੰਜ ਵਾਲਾ ਰੇਟ ਕਹਿੰਦੇ ਆ ਪੰਜ ਸੌ ਰੁਪਏ ਦੇ ਵਿੱਚ ਲੈ ਜਾਓ। ਆ ਚੱਕੋ ਕਢਾਈ ਕੀਤਾ ਹੋਇਆ ਸੂਟ, ਬਾਟਮ ਲਾ ਕੇ, ਦੁਪੱਟਾ ਪਿਓਰ ਦਾ ਲਾ ਕੇ, ਬਾਜ਼ਾਰਾਂ 'ਚ ਰੇਟ ਤਿੰਨ ਤਿੰਨ ਚਾਰ ਚਾਰ ਹਜ਼ਾਰ, ਇਹ ਵੀ ਸਿਰਫ ਔਰ ਸਿਰਫ ਸਾਢੇ ਛੇ ਸੌ ਦਾ, ਸਾਢੇ ਛੇ ਸੌ ਦਾ ਜਾਲ ਵਾਲਾ ਦੁਪੱਟਾ।
ਦੇਖੋ ਜੀ, ਤੁਹਾਡੀਆਂ ਅੱਖਾਂ ਵੀ ਖੁੱਲ ਗਈਆਂ ਹੋਣੀਆਂ, ਤੁਹਾਡੇ ਹੱਥਾਂ 'ਚੋਂ ਫੋਨ ਵੀ ਛੁੱਟ ਛੁੱਟ ਕੇ ਡਿੱਗਣੇ ਆ, ਕਿਉਂਕਿ ਤੁਸੀਂ ਲੁੱਟਾਂ ਕਰਾਈਆਂ ਬਾਜ਼ਾਰਾਂ 'ਚ ਆ ਕੇ। ਅਠਾਰਾਂ ਅਠਾਰਾਂ ਸੌ ਦੇ ਸੂਟ ਲਏ ਆ ਤੁਸੀਂ, ਉਹ ਦੋ ਦੋ ਹਜ਼ਾਰ ਰੁਪਏ ਦੇ ਸੂਟ ਲਏ ਆ ਤੁਸੀਂ। ਸਾਡੇ ਕੋਲ ਆ ਜਾਓ, ਦੋ ਦੋ ਹਜ਼ਾਰ ਵਾਲੇ ਛੇ ਸੌ ਪੰਜਾਹ ਰੁਪਏ ਦਾ ਸੂਟ। ਆਹ ਦੇਖੋ, ਅੱਜ ਇੱਕ ਤੇ ਇੱਕ ਪਟਾਕੇ ਪਾਉਣੇ ਪਟਾਕੇ। ਉਹ ਜਿਹੜੇ ਦੁਕਾਨਦਾਰ ਤੁਹਾਡੀਆਂ ਲੁੱਟਾਂ ਕਰਦੇ ਉਹ ਵੀ ਬੰਦ ਕਰ ਦੇਣੀਆਂ। ਚੱਕੋ ਇਹ ਭੈਣ ਜੀ, ਦੇਖੋ ਜੀ ਗਲੇ ਦੇ ਕਿੰਨਾ ਸੋਹਣਾ ਕੰਮ, ਆਹ ਦੁਪੱਟੇ ਦੇ ਦੇਖੋ ਕਿੰਨਾ ਸੋਹਣਾ ਕੰਮ, ਉਹ ਤੋਂ ਕਲਰ ਦੇਖੋ ਕਿੰਨਾ ਸੋਹਣਾ। ਇੰਨੀਆਂ ਗੱਲਾਂ ਕਰ ਕਰਕੇ ਦੋ ਦੋ ਹਜ਼ਾਰ ਰੁਪਏ ਦੇ ਸੂਟ। ਉਹ ਸਾਡੇ ਕੋਲ ਆਓ, ਸਾਡੇ ਕੋਲ ਕੋਈ ਦੋ ਹਜ਼ਾਰ ਨਹੀਂ ਲੈਣਾ, ਪੰਦਰਾਂ ਸੌ ਦੇ ਦੋ, ਸਾਢੇ ਸੱਤ ਸੌ ਰੁਪਏ ਦਾ ਸੂਟ, ਸਾਢੇ ਸੱਤ ਸੌ ਰੁਪਏ ਦਾ ਸੂਟ ਦਵਾਂਗੇ ਜੀ, ਸਾਢੇ ਸੱਤ ਸੌ ਦਾ ਸੂਟ।
ਉਹ ਚੱਕੋ ਜੀ, ਉਹ ਨੈਚੁਰਲ ਕਰੇਵ ਦਾ ਸੂਟ ਆ ਗਿਆ, ਓਏ ਹੈਂਡ ਵਰਕ ਕਰਕੇ। ਕਹਿੰਦੇ ਭੈਣ ਜੀ ਚਨੌਣ ਦਾ ਦੁਪੱਟਾ, ਨੈਚੁਰਲ ਕਰੇਵ ਦਾ ਸੂਟ ਤਿੰਨ ਹਜ਼ਾਰ ਤੋਂ ਘੱਟ ਨਹੀਂ ਆਉਂਦਾ, ਪਰ ਸਾਢੇ ਅੱਠ ਸੌ ਰੁਪਏ ਦਾ, ਸਾਢੇ ਅੱਠ ਸੌ ਰੁਪਏ ਦਾ ਠੋਕ ਕੇ ਚੈਲੰਜ ਜੀ।
ਦੇਖੋ ਜੀ, ਚਾਹੇ ਮੁੰਡੇ ਦਾ ਵਿਆਹ, ਚਾਹੇ ਹੈਗਾ ਕੁੜੀ ਦਾ ਵਿਆਹ, ਆਹ ਦੇਖੋ ਸ਼ਗਨ ਵਾਲਾ ਸੂਟ। ਉਹ ਮੰਮੀ ਜੀ ਲਈ ਸੂਟ ਵੀ ਅਸੀਂ ਲੈ ਕੇ ਆ ਗਏ ਆ। ਉਹ ਮੰਮੀ ਜੀ ਵਾਲੇ ਸੂਟ ਕਹਿ ਕਹਿ ਕੇ ਬਾਜ਼ਾਰਾਂ ਦੇ ਵਿੱਚ ਪੱਚੀ ਪੱਚੀ ਸੌ ਰੁਪਈਆ ਲੈ ਲੈਂਦੇ ਆ, ਐਦਾਂ ਦੇ ਰੰਗ, ਐਦਾਂ ਦੇ ਡਿਜ਼ਾਈਨ। ਉਹ ਸਾਡੇ ਕੋਲ ਆ ਜਾਓ, ਕੋਈ ਬਾਈ ਸੌ ਨਹੀਂ, ਕੋਈ ਪੱਚੀ ਸੌ ਨਹੀਂ, ਕੋਈ ਤੇਈ ਸੌ ਨਹੀਂ। ਚੱਕੋ ਅੱਠ ਸੌ ਪੰਜਾਹ ਰੁਪਏ ਦਾ ਸੂਟ, ਅੱਠ ਸੌ ਪੰਜਾਹ ਰੁਪਏ ਦਾ ਸੂਟ। ਜਿਹੜੀ ਤੁਸੀਂ ਦਾਜ ਵੇਟ ਦਾ ਕੱਪੜਾ ਲੈਣਾ ਇਦਾਂ ਦੀ ਰੇਂਜ ਤੇ, ਮੈਂ ਤੁਹਾਨੂੰ ਚੈਲੰਜ ਕਰਦਾ, ਜਿਹੜਾ ਪੰਜਾਹ ਹਜ਼ਾਰ ਦਾ ਦਾਜ ਵੇਟ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਲੈਣਾ ਹਨਾ, ਉਹ ਅਸੀਂ ਵੀਹ ਹਜ਼ਾਰ 'ਚ ਦੇਵਾਂਗੇ, ਵੀਹ ਹਜ਼ਾਰ 'ਚ। ਛੇਤੀ ਛੇਤੀ ਆ ਜਾਓ, ਰੱਖੜੀ ਤੇ ਬਹੁਤ ਵੱਡੀ ਸੇਲ ਲੱਗੀ ਆ। ਹੁਣ ਬਾਜ਼ਾਰ 'ਚ ਹੋਰ ਦੁਕਾਨ ਤੇ ਜਾ ਕੇ ਲੁੱਟ ਨਾ ਕਰਾ ਲਿਓ, ਫੇਰ ਨਾ ਕਹੋ ਦੱਸਿਆ ਕੋਈ ਨਹੀਂ। ਜੋ ਕਹਿ ਰਹੇ ਆ ਸੋ ਦੇ ਰਹੇ ਆ। ਬਾਕੀ ਦੁਕਾਨਦਾਰਾਂ ਵਾਂਗੂ ਇਹ ਵੀ ਹੈ ਨਹੀਂ ਵੀ ਰੇਟ ਕੁਛ ਕਹਿ ਦੇਣਾ, ਸੂਟ ਕੋਈ ਦਿਖਾ ਲੈਣਾ, ਜਦੋਂ ਤੁਸੀਂ ਜਾਣਾ ਤਾਂ ਕਹਿਣਾ ਭੈਣ ਜੀ ਸੌਰੀ ਉਹਦਾ ਸਟਾਕ ਮੁੱਕ ਗਿਆ। ਉਹ ਤੁਹਾਨੂੰ ਫਸਾਉਂਦੇ ਆ।
ਅਸੀਂ ਆ ਵੀ ਤੁਹਾਨੂੰ ਪੱਚੀ ਪੱਚੀ ਸੌ ਵਾਲੇ ਸੂਟ ਸਿਰਫ ਅੱਠ ਸੌ ਪੰਜਾਹ ਰੁਪਏ 'ਚ ਦੇ ਰਹੇ ਆ। ਮੈਂ ਚੈਲੰਜ ਕਰਦਾ, ਜੇ ਕੋਈ ਅੱਠ ਸੌ ਪੰਜਾਹ ਰੁਪਏ 'ਚ ਏਦਾਂ ਦਾ ਸੂਟ ਕੋਈ ਦੇ ਦੇਵੇ ਜੀ, ਅੱਠ ਸੌ ਪੰਜਾਹ ਰੁਪਏ 'ਚ।
ਆਹ ਦੇਖੋ ਜੀ ਬਾਟਮਾਂ ਤੇ ਵਰਕ ਆ ਆ ਗਿਆ ਸੂਟ, ਕਹਿੰਦੇ ਕਰਵਾ ਚੌਥ ਵਾਲਾ। ਇਹ ਸੂਟ ਚਾਰ ਹਜ਼ਾਰ ਤੋਂ ਘੱਟ ਨਹੀਂ, ਚੱਕੋ ਬਾਰਾਂ ਸੌ ਪਚੱਤਰ ਰੁਪਏ ਦਾ।
ਬਾਰਾਂ ਸੌ ਪਝੱਤਰ ਰੁਪਏ ਦੇ ਵਿੱਚ ਇੱਕ ਨਹੀਂ ਦੇਣਾ। ਆ ਵੀ ਦੇਖੋ, ਜਿਹੜੇ ਪੱਚੀ ਪੱਚੀ ਸੌ, ਅਠਾਈ ਅਠਾਈ ਸੌ ਵਾਲੇ ਸੂਟ ਆ, ਆ ਵੀ ਤੁਹਾਨੂੰ ਅਸੀਂ ਬਾਰਾਂ ਸੌ ਪਝੱਤਰ ਰੁਪਏ 'ਚ ਦੇ ਦੇਣਾ। ਓਏ ਆ ਵੀ ਦੇਖੋ, ਓ ਚੈੱਕ ਕਰੋ, ਰੰਗ ਵੀ ਸੋਹਣੇ ਆ, ਡਿਜ਼ਾਈਨ ਵੀ ਸੋਹਣੇ ਆ। ਦੁਪੱਟਾ ਦੇਖ, ਦੁਪੱਟਾ ਮੁੰਡਿਆ, ਦੁਪੱਟਾ ਦਿਖਾ ਇੱਕ ਵਾਰੀ। ਦੇਖੋ ਸਾਰਾ ਹੀ ਹੈਵੀ ਪੀਸ। ਇਹ ਕਿੰਨੇ ਦਾ ਰੇਟ ਆ ਭੈਣੋ? ਕੋਈ ਤਿੰਨ ਹਜ਼ਾਰ ਨਹੀਂ, ਕੋਈ ਪੱਚੀ ਸੌ ਨਹੀਂ, ਕੋਈ ਅਠਾਈ ਸੌ ਨਹੀਂ, ਬਾਰਾਂ ਸੌ ਪਝੱਤਰ, ਬਾਰਾਂ ਸੌ ਪਝੱਤਰ ਚ ਦੇ ਦਾਂਗੇ ਇਹ ਵੀ ਸੂਟ ਬਾਰਾਂ ਸੌ ਪਝੱਤਰ ਚ।
ਉਹ ਦੇਖੋ ਜੀ ਮਾਸੀਆਂ, ਚਾਚੀਆਂ, ਤਾਈਆਂ, ਭੂਆ ਹੁਣ ਨਹੀਂ ਰਹਿਣ ਦੇਣੀਆਂ ਪਿੱਛੇ। ਹੁਣ ਕਰੇਵ ਦੇ ਸੂਟ, ਹੈਵੀ ਹੈਵੀ ਦੁਪੱਟੇ ਜਿਹੜੇ ਚਾਰ ਚਾਰ ਹਜ਼ਾਰ ਤੇ, ਉਹ ਦੋ ਦੋ ਹਜ਼ਾਰ ਰੁਪਏ 'ਚ ਲੈ ਜਾਓ, ਦੋ ਦੋ ਹਜ਼ਾਰ ਰੁਪਏ 'ਚ।
ਹੂੰ ਦੇਖੋ ਜੀ, ਭਾਵੇਂ ਦੂਰਬੀਨਾਂ ਲੈ ਲੈ ਕੇ ਚੱਲ ਜਾਓ ਬਾਜ਼ਾਰ 'ਚ, ਦੂਰਬੀਨਾਂ ਲੈ ਲੈ ਕੇ। ਓਏ ਆਹ ਚਾਰ ਹਜ਼ਾਰ ਰੁਪਏ ਦਾ ਸੂਟ ਆ, ਅਸੀਂ ਆਹ ਸੂਟ ਦੇਣਾ ਤੁਹਾਨੂੰ ਸਿਰਫ ਪੰਦਰਾਂ ਸੌ ਰੁਪਏ ਦਾ। ਹੁਣ ਤੁਸੀਂ ਇਹ ਵੀ ਕਿਹੜਾ ਝੂਠ ਬੋਲੀ ਜਾਂਦੇ ਆ। ਸਾਡੇ ਕੋਲ ਆਉਣ ਦਾ ਫਾਇਦਾ ਇੱਕੋ ਹੀ ਆ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ, ਭਾਵੇਂ ਨਿਆਣਾ ਭੇਜੋ ਭਾਵੇਂ ਸਿਆਣਾ ਭੇਜੋ। ਉਹ ਲੈ ਜਾਓ ਪੰਦਰਾਂ ਸੌ ਰੁਪਏ 'ਚ ਚਾਰ ਹਜ਼ਾਰ ਵਾਲਾ ਸੂਟ ਆ ਵੀ ਤੁਸੀਂ।
ਚੱਕੋ ਜੀ ਡਿਜ਼ਾਈਨਰ ਪੀਸ, ਬੁਟੀਕ ਪੀਸ। ਉਹ ਭਾਜੀ ਲੋਕ ਸੋਚਦੇ ਹੋਣੇ ਆ ਇੰਨਾ ਸਸਤਾ ਕੱਪੜਾ ਕਿਤੇ ਲਾੜਤ ਨਹੀਂ ਚੱਕ ਲਿਆਏ, ਕਿਤੇ ਚੋਰੀ ਦਾ ਕੱਪੜਾ ਨਹੀਂ ਨਾ, ਇਹ ਸਿਰਫ ਘੱਟ ਮਾਰਜਨ ਤੇ ਕੋਈ ਪੰਜਾਹ ਰੁਪਏ ਕੋਈ ਵੀਹ ਰੁਪਏ ਦੇ ਸੂਟ ਲਾਏ ਆ, ਇਹ ਵੀ ਸਤਾਰਾਂ ਸੌ ਪੰਜਾਹ ਰੁਪਏ ਦਾ ਦੇ ਰਿਹਾ, ਸਤਾਰਾਂ ਸੌ ਪੰਜਾਹ ਦਾ।
ਦੇਖੋ ਜੀ, ਰੱਖੜੀ ਦੇ ਤਿਉਹਾਰ ਤੇ ਪਟਾਕੇ ਪਾ ਤੇ ਪਟਾਕੇ। ਮਾਝੇ ਦੇ ਲੋਕ ਜਿਹੜੇ ਸਾਡੇ ਭਾਊ ਆ, ਉਹ ਕਹਿੰਦੇ ਸਾਡੀਆਂ ਭੈਣਾਂ ਸੋਹਣੀਆਂ ਚਾਹੀਦੀਆਂ, ਸਾਡੀਆਂ ਘਰ ਵਾਲੀਆਂ ਦੇ ਸੂਟ ਸੋਹਣੇ ਪਾਏ ਚਾਹੀਦੇ ਆ। ਉਹ ਰੁਪਈਆਂ ਰੁਪਈਆਂ ਦੀ ਗੱਲੇ ਹੀ ਕੋਈ ਨਹੀਂ, ਕੱਪੜਾ ਚੰਗਾ ਸਾਨੂੰ ਮਿਲਣਾ ਚਾਹੀਦਾ। ਪਰ ਅਸੀਂ ਇਸ ਗੱਲ ਦਾ ਤੁਹਾਨੂੰ ਵਾਅਦਾ ਕਰਦੇ ਆ, ਕੱਪੜਾ ਸਾਨੂੰ ਅਸੀਂ ਚੰਗਾ ਦੇਣਾ, ਪਰ ਤੁਹਾਡੀ ਜੇਬ ਤੇ ਖੀਸੇ ਤੇ ਡਾਕਾ ਨਹੀਂ ਮਾਰਨਾ। ਸਾਨੂੰ ਪਤਾ ਆ ਤੁਸੀਂ ਰਾਤ ਦਿਨ ਮਿਹਨਤ ਕਰਦੇ ਹੋ, ਸਾਨੂੰ ਪਤਾ ਆ ਤੁਹਾਡੀਆਂ ਮਿਹਨਤਾਂ ਦੇ ਨਾਲ ਜਿਹੜੇ ਜਮ੍ਹਾਂ ਕੀਤੇ ਪੈਸੇ ਆ ਉਹ ਅਜਾਈਂ ਨਹੀਂ ਜਾਣ ਦੇਣੇ। ਬਿਲਕੁਲ ਜਾਇਜ਼ ਰੇਟ ਤੇ ਤੁਹਾਨੂੰ ਅਸੀਂ ਦਸ ਦਸ ਰੁਪਏ ਦੇ ਮਾਰਜਨ ਦੇ ਸੂਟ ਵੇਚ ਕੇ ਦਿਖਾ ਰਹੇ ਹਾਂ, ਵੀਹ ਵੀਹ ਰੁਪਏ ਦੇ ਮਾਰਜਨ ਤੇ ਦਿਖਾ ਰਹੇ ਹਾਂ। ਨਹੀਂ ਤਾਂ ਦੁਕਾਨਾਂ ਕੋਲ ਜਾਓ ਬਾਜ਼ਾਰਾਂ 'ਚ, ਜਿਹੜਾ ਹਜ਼ਾਰ ਵਾਲਾ ਸੂਟ ਆ ਸਿੱਧਾ ਹੀ ਤਿੰਨ ਹਜ਼ਾਰ ਦਾ, ਜਿਹੜਾ ਦੋ ਹਜ਼ਾਰ ਦਾ ਸੂਟ ਆ ਸਿੱਧਾ ਹੀ ਪੰਜ ਹਜ਼ਾਰ ਦਾ, ਜਿਹੜਾ ਪੰਜ ਸੌ ਦਾ ਸੂਟ ਆ ਸਿੱਧਾ ਹੀ ਪੰਦਰਾਂ ਸੌ ਦਾ। ਪਰ ਇੱਥੇ ਨਹੀਂ ਏਦਾਂ ਹੁੰਦਾ। ਇੱਕ ਗੱਲ ਮੈਂ ਤੁਹਾਨੂੰ ਕਹਿ ਦਿੰਨਾ, ਜਿਹੜਾ ਦੁਕਾਨਦਾਰ ਭਰਾ, ਜਿਹੜਾ ਮਾਲਕ ਤੁਹਾਡਾ, ਜਿਹੜੀ ਵੀ ਦੁਕਾਨ ਤੁਹਾਡਾ ਫਾਇਦਾ ਕਰਦੇ ਹੋ, ਭਰਾ ਦਾ ਸਾਥ ਦਿਆ ਕਰੋ, ਉੱਥੇ ਜਾ ਕੇ ਸ਼ਾਪਿੰਗ ਕਰਿਆ ਕਰੋ। ਉਹ ਕਿਉਂ ਲੁੱਟਾਂ ਕਰਾਉਂਦੇ ਹੋ? ਜਿੰਨੀ ਮਿਹਨਤ ਤੁਸੀਂ ਕਰਦੇ ਹੋ, ਆਪਣੀ ਮਿਹਨਤ ਨੂੰ ਬਚਾ ਲਓ। ਪੰਜਾਹ ਹਜ਼ਾਰ ਤੇ ਵੀਹ ਹਜ਼ਾਰ 'ਚ ਫਰਕ ਬਹੁਤ ਆ। ਪੰਜਾਹ ਹਜ਼ਾਰ ਵਾਲਾ ਕੱਪੜਾ ਅਸੀਂ ਵੀਹ ਹਜ਼ਾਰ 'ਚ ਦੇ ਰਹੇ ਆ, ਰੌਲਾ ਪਾ ਰਹੇ ਆ, ਸੰਘ ਪਾੜ ਰਹੇ ਆ।
ਉਹ ਰੰਗ ਚੈੱਕ ਕਰੋ, ਉਹ ਸੂਟ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਹੁਣ ਨਹੀਂ ਡਿਜ਼ਾਈਨਾਂ 'ਚ ਘਾਟ, ਉਹ ਫੋਟੋ ਵਾਲਾ ਪੀਸ ਵੀ ਆ ਗਿਆ, ਉਹ ਰੇਟ ਉੱਤੇ ਲਿਖਿਆ ਆ ਗਿਆ, ਕਹਿੰਦੇ ਪਤਾ।
ਕੋਈ ਪੰਜ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ। ਲੈ ਜਾਓ ਦੋ ਹਜ਼ਾਰ ਰੁਪਏ ਦਾ ਸੂਟ। ਓਏ ਇਹ ਵੀ ਦੋ ਹਜ਼ਾਰ ਰੁਪਏ ਦਾ ਸੂਟ ਆ ਲਓ, ਲੈ ਕੇ ਲੈ ਆ, ਬੋਲਦੇ ਨਹੀਂ ਸੂਟ, ਅਸੀਂ ਸੱਚ ਬੋਲ ਰਹੇ ਆ। ਲੈ ਜਾਓ ਪੰਜ ਹਜ਼ਾਰ ਵਾਲਾ ਦੋ ਹਜ਼ਾਰ ਚ, ਰੰਗ ਇਹਦੇ ਵਿੱਚ ਬਹੁਤ ਮਿਲ ਜਾਣੇ ਆ। ਆ ਵੀ ਲੈ ਜਾਓ ਦੋ ਹਜ਼ਾਰ ਚ। ਦੇਖੋ ਦੋ ਦੋ ਹਜ਼ਾਰ ਚ ਕਿੰਨੇ ਸੋਹਣੇ ਸੋਹਣੇ ਬੁਲਬੁਲ ਦੇ ਬੱਚੇ, ਸਿਆਣਿਆਂ ਵਾਲੇ ਰੰਗ, ਨਿਆਣਿਆਂ ਵਾਲੇ ਰੰਗ, ਬਜ਼ੁਰਗਾਂ ਵਾਲੇ ਰੰਗ, ਮਿਡਲ ਏਜ, ਸਾਰੀਆਂ ਹੀ ਵੈਰਾਈਟੀਆਂ ਇੱਕੋ ਹੀ ਛੱਤ ਹੇਠਾਂ। ਆ ਗਿਆ ਕਾਲਾ ਸ਼ਾਹ ਕਾਲਾ, ਉਹ ਕਹਿੰਦੇ ਕਾਲਾ ਸ਼ਾਹ ਕਾਲਾ ਆ ਗਿਆ। ਕੁੜੀਆਂ ਅੱਜ ਕੱਲ੍ਹ ਇੱਥੇ ਜਾਨ ਵਾਰਦੀਆਂ ਐਦਾਂ ਦੇ ਡਿਜ਼ਾਈਨ ਤੇ। ਦੇਖੋ ਫਰੰਟ ਗਲਾ ਕਿੰਨਾ ਸੋਹਣਾ, ਆਹ ਦੇਖੋ ਕਿੰਨਾ ਘੇਰਾ ਕਿੰਨਾ ਸੋਹਣਾ, ਦੁਪੱਟਾ ਕਿੰਨਾ ਸੋਹਣਾ। ਰੇਟ ਕਿੰਨਾ? ਬਾਜ਼ਾਰ 'ਚ ਛੇ ਹਜ਼ਾਰ, ਸਾਡਾ ਰੇਟ ਕਿੰਨਾ? ਪੱਚੀ ਸੌ ਰੁਪਈਆ। ਪੱਚੀ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਦੇ ਦਿਆਂਗੇ, ਪੱਚੀ ਸੌ ਰੁਪਏ ਦੇ ਵਿੱਚ।
ਉਹ ਚੱਕੋ ਜੀ, ਰੈੱਡ ਕਲਰ ਵੀ ਆ ਗਿਆ, ਆ ਗਿਆ ਵੈਡਿੰਗ ਸੂਟ। ਕਹਿੰਦੇ ਰੈੱਡ ਕਲਰ ਦੇ ਵਿੱਚ ਜਿੰਨੀ ਵੈਰਾਈਟੀ ਆ, ਦੁਪੱਟੇ ਤੇ ਹੈਂਡ ਵਰਕ ਚੈੱਕ ਕਰ ਲਓ, ਜ਼ੀਰੋ ਟਾਂਕੇ ਦਾ ਕੰਮ ਹੋਇਆ ਤੇ ਸੂਟ ਚੈੱਕ ਕਰ ਲਓ, ਪੂਰਾ ਮੜਿਆ ਪਿਆ। ਬਾਜੂ ਪਹੁੰਚੇ ਤਾਂ ਏਦਾਂ ਬਣਾਤੇ ਆ, ਸੋਨਾ ਪਾਉਣ ਦੀ ਲੋੜ ਨਹੀਂ, ਸੋਨਾ ਰੰਗ ਸੂਟ ਤੇ ਲਾਤਾ।
ਦੇਖੋ ਜੀ, ਜਦੋਂ ਹਨਾ ਆਪਾਂ ਦਾਜ ਬਰੀ ਦਾ ਕੱਪੜਾ ਲੈਂਦੇ ਆ, ਸਭ ਤੋਂ ਪਹਿਲਾਂ ਆਪਾਂ ਰੈੱਡ ਸੂਟ ਦੀ ਮੰਗ ਕਰਦੇ ਆ, ਤੇ ਦੁਕਾਨਦਾਰਾਂ ਕੋਲ ਕਿਸੇ ਕੋਲ ਇੱਕ ਤੇ ਕਿਸੇ ਕੋਲ ਦੋ। ਸਾਡੇ ਕੋਲ ਰੈੱਡ ਸੂਟਾਂ ਦੇ ਵੀ ਅੰਬਾਰ ਲਾਏ ਆ। ਉਹ ਸਾਡੇ ਕੋਲ ਸੌ ਸੌ ਇੱਕੋ ਹੀ ਤਰ੍ਹਾਂ ਦਾ ਰੰਗ ਤੇ ਡਿਜ਼ਾਈਨ ਵੱਖੋ ਵੱਖਰੇ ਮਿਲ ਜਾਣੇ ਆ। ਦੇਖੋ ਵਿਆਹ ਸ਼ਾਹੀ ਦਾ ਕੱਪੜਾ, ਦਾਜ ਬਰੀ ਦਾ ਕੱਪੜਾ, ਆ ਜਿਹੜੇ ਤੁਸੀਂ ਹੈਵੀ ਹੈਵੀ ਸੂਟ ਲੈਂਦੇ ਹੋ, ਰਾਣੀਆਂ ਮਹਾਰਾਣੀਆਂ ਵਾਲਾ ਕੱਪੜਾ ਬਾਜ਼ਾਰ 'ਚ ਆ ਕੇ ਲੈਂਦੇ ਹੋ, ਹੈਵੀ ਹੈਵੀ ਸੂਟਾਂ ਦੀ ਐਦਾਂ ਦੀ ਦਾਜਬਰੀ ਦੋ ਦੋ ਲੱਖ ਰੁਪਏ ਦੀ ਬਣਦੀ ਹੈ ਬਾਜ਼ਾਰ 'ਚ, ਪਰ ਸਾਡੇ ਕੋਲ ਆ ਜਾਓ, ਦੋ ਲੱਖ ਵਾਲੀ ਦਾਜਬਰੀ ਅੱਸੀ ਹਜ਼ਾਰ ਰੁਪਏ 'ਚ ਬਣਾ ਕੇ ਦਵਾਂਗੇ।
ਦੇਖੋ ਜੀ, ਅੱਧੋ ਅੱਧ ਫਰਕ ਹੋਣ ਦਾ ਕਾਰਨ ਕੀ ਆ? Matu Shree Dastar ਅੰਕਲ ਓਮ ਚੀਜ਼ ਚੰਗੀ, ਰੇਟ ਘੱਟ ਦਿੰਦਾ। ਆ ਦੁਪੱਟੇ ਤੇ ਦੇਖੋ ਟੋਟਲੀ ਹੈਂਡ ਵਰਕ ਕੀਤਾ, ਪੂਰਾ ਜੜਿਆ ਪਿਆ, ਕਿਸੇ ਚੀਜ਼ ਦੀ ਕਾਰੀਗਰ ਨੇ ਕਮੀ ਨਹੀਂ ਰੱਖੀ। ਸੂਟ ਦੇ ਉੱਤੇ ਚੈੱਕ ਕਰ ਲਓ, ਬਾਜੂ ਚੈੱਕ ਕਰ ਲਓ, ਪਹੁੰਚੇ ਸਾਰਾ ਕੁਝ ਬਣਿਆ ਹੋਇਆ। ਇਹ ਰੈੱਡ ਦੀਆਂ ਵੈਰਾਈਟੀਆਂ ਦਿਖਾ ਰਹੇ ਆ। ਰੈੱਡ ਦੇ ਵਿੱਚ ਦੇਖੋ ਪੂਰਾ ਹੀ ਪੈਨਲ ਬਣਿਆ, ਘੇਰਾ ਬਣਿਆ, ਗਲਾ ਬਣਿਆ ਤੇ ਦੁਪੱਟਾ ਬੇਮਿਸਾਲ ਬਣਿਆ, ਬੇਮਿਸਾਲ।
ਦੇਖੋ ਜੀ, ਜਿਹਨੇ ਵਿਆਹ ਸ਼ਾਦੀ ਦਾ ਦਾਜ ਬਰੀ ਦਾ ਕੱਪੜਾ ਲੈਣਾ, ਛੇਤੀ ਛੇਤੀ ਆ ਜਾਓ, ਰੱਖੜੀ ਤੇ ਸੇਲ ਲੱਗੀ ਆ। ਇਹਨਾਂ ਸੇਲਾਂ ਦੇ ਵਿੱਚ ਤੁਹਾਡੇ ਲੱਖਾਂ ਰੁਪਈਏ ਬਚ ਜਾਣੇ ਆ। ਘਰਾਂ 'ਚ ਬੈਠੇ ਰਹੋ, ਹੁਣੇ ਕੱਪੜਾ ਖਰੀਦ ਲਓ। ਨਵੇਂ ਨਵੇਂ ਡਿਜ਼ਾਈਨ ਆ ਗਏ ਆ। ਚੈਲੰਜ ਇਸ ਗੱਲ ਦਾ, ਹਜੇ ਬਾਜ਼ਾਰ 'ਚ ਦੁਕਾਨਦਾਰਾਂ ਕੋਲ ਇਦਾਂ ਦੇ ਡਿਜ਼ਾਈਨ ਨਹੀਂ ਹੈ ਜਿਹੜੇ ਡਿਜ਼ਾਈਨ ਤੁਹਾਨੂੰ ਅਸੀਂ ਦਿਖਾ ਰਹੇ ਆ। ਜਿਹੜਾ ਪਹਿਲਾਂ ਆ ਜਾਊਗਾ ਲੈ ਜਾਊਗਾ, ਜਿਹੜਾ ਰਹਿ ਗਿਆ ਰਹਿ ਗਿਆ, ਕਿਉਂ ਸਾਨੂੰ ਫੇਰ ਕੋਈ ਨਾ। ਐਦਾਂ ਦੇ ਸੂਟਾਂ ਦੇ ਪਿੱਛੇ ਬਾਜ਼ਾਰ ਨਾਲੋਂ ਓਏ ਅਸੀਂ ਪੰਜ ਪੰਜ ਹਜ਼ਾਰ, ਅੱਠ ਅੱਠ ਹਜ਼ਾਰ ਰੁਪਏ ਸਸਤੇ ਸੂਟ ਦੇ ਰਹੇ ਆ। ਜਿਹੜੇ ਵੀਹ ਵੀਹ ਹਜ਼ਾਰ ਰੁਪਏ ਦਾ ਮੂੰਹ ਵੱਟਦੇ ਹਨਾ ਦੁਕਾਨਦਾਰ, ਵੀਹ ਵੀਹ ਹਜ਼ਾਰ ਰੁਪਇਆ ਸੂਟਾਂ ਦਾ ਮੰਗਦੇ ਆ, ਉਹੀ ਸੂਟ ਅਸੀਂ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ 'ਚ ਦੇ ਦਿੰਨੇ ਆ।
ਆ ਵੀ ਦੇਖੋ ਤੁਸੀਂ, ਚੀਜ਼ਾਂ ਟੌਪ ਦੀਆਂ, ਰੰਗ ਸੋਹਣੇ ਸੋਹਣੇ ਆ। ਚਾਹੇ ਸ਼ਿਮਰ ਲੈ ਜਾਓ, ਚਾਹੇ ਔਰਗੈਂਜ਼ਾ ਲੈ ਜਾਓ, ਚਾਹੇ ਕਰੇਬਾਂ ਲੈ ਜਾਓ, ਚਾਹੇ ਸਿਲਕ ਲੈ ਜਾਓ, ਹਰ ਇੱਕ ਕੱਪੜਾ ਸਾਡੇ ਕੋਲ ਅਵੇਲੇਬਲ ਆ। ਰੇਟ ਸਾਡੇ ਘੱਟ ਆ। ਸੂਟ ਕਹਿੰਦਾ ਭਾਈ ਆ ਮੈਂ ਸੋਹਣਾ ਆ, ਦੇਖੋ ਦੁਪੱਟਾ ਕਹਿੰਦਾ ਨਾ ਬਈ ਨਾ ਮੈਂ ਸੋਹਣਾ। ਦੇਖ ਲਓ ਦੋਨੇ ਚੀਜ਼ਾਂ ਸੋਹਣੀਆਂ। ਇਹ ਜਿਹਨੇ ਪਾ ਲਿਆ ਉਹ ਤਾਂ ਭਾਈ ਮਨਮੋਹਣਾ ਬਣ ਜੂ। ਸੋਹਣੇ ਮਨਮੋਹਣੇ ਸੂਟ ਆ ਗਏ ਆ, ਆ ਜਾਓ ਛੇਤੀ, ਦਿਨ ਬਹੁਤ ਥੋੜੇ ਆ।
ਦੇਖੋ ਜੀ, ਐਨ ਆਰ I Veer England, New Zealand, America ਤੋਂ ਸਾਡੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਕਹਿ ਦਿੰਨੇ ਆ ਦੋ ਦਿਨ Qadian ਆਉਣਾ ਤੁਸੀਂ, ਬੁੱਟਰ ਰੋਡ ਤੇ ਆਉਣਾ। ਏਦਾਂ ਦੀ ਵੈਰਾਈਟੀ ਜਿਹੜੀ ਤੁਸੀਂ ਦੂਰ ਦੂਰ ਵੱਡੇ ਵੱਡੇ ਸ਼ਹਿਰਾਂ 'ਚ ਜਾਂਦੇ ਹੋ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਅੰਕਲ ਓਮ Qadian ਵਿੱਚ ਆ ਜਾਓ, ਏਦਾਂ ਦੀਆਂ ਵੈਰਾਈਟੀਆਂ ਰਾਇਲ ਕਲਾਸ ਸਿਰਫ ਔਰ ਸਿਰਫ Qadian ਦੇ ਵਿੱਚ ਮਿਲਣੀਆਂ, ਜਿੱਥੇ ਨਾ ਹੀ ਰੰਗਾ ਮੇਚੀ ਦੀ ਕਮੀ ਹੈ, ਨਾ ਹੀ ਕੁਆਲਿਟੀ ਦੀ ਕਮੀ ਹੈ ਔਰ ਨਾ ਹੀ ਦੁਪੱਟਿਆਂ ਦੀ ਕਮੀ ਹੈ।
ਦੇਖ ਦੇਖੋ ਜੀ, ਭੈਣਾਂ ਤਾਂ ਖੁਸ਼ ਕਰਤੀਆਂ ਨਾ, ਆਪਣੇ ਭਰਾਵਾਂ ਦੇ ਬਹੁਤ ਵੱਡੇ ਫਾਇਦੇ ਕਰਨੇ ਆ। ਮੈਂ ਚੈਲੰਜ ਕਰਦਾ, ਕਿਸੇ ਮਰਜ਼ੀ ਟੇਲਰ ਕੋਲ ਚਲ ਜਾਓ, ਉਹ ਇਹਦੀ ਚਾਰ ਹਜ਼ਾਰ ਰੁਪਈਆ ਕੱਲੀ ਸਿਲਾਈ ਆ। ਜੇ ਤੁਸੀਂ ਕੋਟ ਪੈਂਟ ਖਰੀਦਣ ਜਾਓਗੇ ਦਸ ਬਾਰਾਂ ਹਜ਼ਾਰ ਤੋਂ ਘੱਟ ਨਹੀਂ ਹੋਣਾ। ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਬਾਰਾਂ ਹਜ਼ਾਰ ਰੁਪਏ ਦਾ, ਸਿਰਫ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ। ਸਿਲਾਈ ਦੇ ਰੇਟ ਤੋਂ ਵੀ ਘੱਟ ਦੇ ਰਹੇ ਆ। ਆਹ ਥ੍ਰੀ ਪੀਸ ਕੋਟ ਪੈਂਟ ਜਿਹੜਾ ਪੰਦਰਾਂ ਸਤਾਰਾਂ ਹਜ਼ਾਰ ਦਾ, ਸਾਡੇ ਕੋਲੋਂ ਸਿਰਫ ਸੈਂਤੀ ਸੌ ਸੱਠ 'ਚ ਲੈ ਜਾਓ, ਸਿਲਾਈ ਕਰਕੇ ਦੇਵਾਂਗੇ। ਇੰਨੇ ਦੀ ਸਿਲਾਈ ਵੀ ਨਹੀਂ ਕਰਨੀ। ਅੱਠ ਹਜ਼ਾਰ ਦਸ ਹਜ਼ਾਰ ਰੁਪਈਆ ਇਕੱਲਾ ਕਿਰਾਇਆ ਚੱਲਦਾ ਬਾਜ਼ਾਰ 'ਚ, ਖਰੀਦਣ ਜਾਂਦੇ ਹੋ ਤਾਂ ਵੀਹ ਹਜ਼ਾਰ ਰੁਪਏ ਤੋਂ ਘੱਟ ਕੋਈ ਸ਼ੇਰਵਾਨੀ ਦਿੰਦਾ। ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ ਤੋਂ ਸ਼ੇਰਵਾਨੀ ਸਿਲਾਈ ਕਰਕੇ ਤਿਆਰ ਦਿੰਨੇ ਆ। ਜਿਹੜੇ ਤਿੰਨ ਤਿੰਨ ਹਜ਼ਾਰ ਰੁਪਏ ਦੇ ਕੁੜਤੇ ਪਜਾਮੇ ਸਟਿਚ ਕਰਾ ਕੇ ਤੁਸੀਂ ਤਿਆਰ ਕਰਾਉਂਦੇ ਹੋ, ਅਸੀਂ ਤੇਰਾਂ ਸੌ ਰੁਪਏ 'ਚ ਕੁੜਤੇ ਪਜਾਮੇ ਦਿੰਨੇ ਆ ਸਿਲਾਈ ਕਰਕੇ। ਆ ਰੈਡੀਮੇਡ ਸੂਟ, ਸ਼ਰਾਰੇ ਗਰਾਰੇ ਬਾਈ ਜੀ, ਇਹਨਾਂ 'ਚ ਵੀ ਕਮਾਲ ਕੀਤੀ ਆ।
ਦੇਖੋ ਜੀ, ਸਾਡੇ ਕੋਲ ਸਤਾਰਾਂ ਸੌ ਪੰਜਾਹ ਤੋਂ ਡਰੈਸ ਸ਼ੁਰੂ ਹੋ ਜਾਂਦੀ ਹੈ। ਡਰੈਸਾਂ ਚੈੱਕ ਕਰੋ ਜੀ, ਹੈਂਡ ਵਰਕ ਚੈੱਕ ਕਰੋ, ਲਹਿੰਗਾ ਚੋਲੀ ਸਤਾਰਾਂ ਸੌ, ਪੰਜ ਹਜ਼ਾਰ, ਛੇ ਹਜ਼ਾਰ, ਜਿਹੜੇ ਬਾਜ਼ਾਰਾਂ 'ਚ ਰੈਂਟ ਚੱਲਦੇ ਆ, ਉਹਨਾਂ ਰੇਟਾਂ ਦੇ ਵਿੱਚ ਅਸੀਂ ਡਰੈਸਾਂ ਦੇ ਦਿੰਦੇ ਆ। ਦੇਖੋ, ਪੂਰਾ ਫੈਮਿਲੀ ਕੰਪਲੀਟ ਸਟੋਰ ਹੈ, ਜਿੱਥੇ ਭਰਾਵਾਂ ਦੇ ਵੀ ਫਾਇਦੇ, ਭੈਣਾਂ ਦੇ ਵੀ ਫਾਇਦੇ। ਤੁਹਾਨੂੰ ਕਿਤੇ ਹੋਰ ਥਾਂ ਥਾਂ ਤੇ ਜਾਣ ਦੀ ਲੋੜ ਨਹੀਂ। ਕੋਟ ਪੈਂਟ, ਕੁੜਤੇ ਪਜਾਮੇ, ਟਾਈਆਂ, ਬਲੇਜ਼ਰ, ਬਾਸਕਟਾਂ, ਰੈਡੀਮੇਡ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਦਾਜਵਰੀ ਵਾਲੇ ਸੂਟ, ਹੈਂਡਲੂਮ ਦਾ ਕੱਪੜਾ, ਸਾਰਾ ਕੁਛ ਹੀ ਇੱਕ ਛੱਤ ਹੇਠ ਜਿੱਥੇ ਮਿਲਦਾ Qadian ਦੇ ਵਿੱਚ ਬੁੱਟਰ ਰੋਡ ਤੇ।
ਆਹ ਦੇਖੋ ਜੀ, ਮਾਡਲਾਂ ਖੜੀਆਂ ਕਰਤੀਆਂ ਦਿੱਲੀ ਬੰਬੇ ਵਾਲੀਆਂ ਮਾਡਲਾਂ। ਆਹ ਦੇਖੋ ਸੋਹਣੇ ਸੋਹਣੇ ਇੰਗਲਿਸ਼ ਡਰੈਸਾਂ। ਆਹ ਦੇਖੋ ਤਾਂ ਤੋਬਾ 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 ਹੋਈ ਪਈ ਆ। ਆਹ ਦੇਖੋ ਤਾਂ ਚਮ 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 ਕਰਦੇ ਦੀ ਗਾਊਨ ਦੇਖ ਲਓ। ਆਹ ਦੇਖੋ ਡਰੈਸਾਂ ਦੇਖ ਲਓ।
ਹਾਏ।
ਓਏ ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਨਹੀਂ, ਸਤਾਰਾਂ ਅਠਾਰਾਂ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀਆਂ। ਆਹ ਦੇਖੋ ਲਹਿੰਗਾ ਚੋਲੀ, ਅਨਾਰਕਲੀ ਟੱਚ, ਫਰੰਟ ਬੈਕ ਬਹੁਤ ਸੋਹਣੇ ਹੈਵੀ ਹੈਗੇ ਆ। ਆਹ ਸ਼ਰਾਰੇ ਗਰਾਰੇ ਸੂਟ, ਮੈਂ ਕਹਿੰਦਾ ਸਾਰੇ ਫਾਇਦੇ ਕਰ ਦਿਆਂਗੇ। ਆ ਜਾਓ ਛੇਤੀ, ਰੱਖੜੀ ਤੱਕ ਸੇਲ ਮੇਲਾ ਬਹੁਤ ਵੱਡਾ ਲਾਤਾ। ਕਿਸੇ ਨੇ ਫਾਇਦੇ ਨਹੀਂ ਕਰਨੇ ਜੋ ਅਸੀਂ ਕਰ ਰਹੇ ਹਾਂ, ਤੁਹਾਡੀ ਉਡੀਕ ਕਰ ਰਹੇ ਹਾਂ। ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਲਿਓ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Qadian.